ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਭਾਵ ਅਰਥ, ਇਹੋ ਧਰਮੀ ਧਰਮ ਸਾਲ ਹੈ, ਜਿਹਾ ਕੋਈ ਕਰਦਾ ਹੈ ਉਹੋ ਜਿਹਾ ਹੀ ਫਲ ਪਾਉਂਦਾ ਹੈ। ਇਸ ਪਰਥਾਏ saakhi. ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਇੱਕ ਦਿਨ ਸੰਗਤ ਬੜੀ ਜੁੜੀ ਹੋਈ ਸੀ ਤੇ ਮਹਾਰਾਜ ਨੇ ਇੱਕ ਹੱਥ ਤੇ ਬਾਜ ਨੂੰ ਬਿਠਾਇਆ ਹੋਇਆ, ਦੂਸਰੇ ਤੇ ਬਟੇਰਾ, ਉਸ ਦੇ ਰਹੇ ਸੇ ਤੇ ਲਹੂ ਵਗਦਾ ਹੋਇਆ ਮਹਾਰਾਜ ਜੀ ਦੇ ਜਾਮੇ ਤੇ ਲੱਗ ਰਿਹਾ ਸੀ। ਤਾਂ ਇੱਕ ਸਿੱਖ ਨੇ ਹੱਥ ਜੋੜ ਕੇ ਸ਼ੰਕਾ ਕਰਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ ਜੀ, ਆਪ ਅਜਿਹੇ ਮਹਾਤਮਾ ਹੋ, ਜੀਵਾਂ ਦੇ ਲਹੂ ਨਹਾ ਰਹੇ ਹੋ, ਕੀ ਕਾਰਨ ਹੈ? ਤਾਂ ਸਾਹਿਬਾਂ ਨੇ ਆਖਿਆ, ਭਾਈ ਇਹ ਕਰਮਾਂ ਦਾ ਫਲ ਹੈ ਜੋ ਅਸੀਂ ਭੁਗਤਾ ਰਹੇ ਹਾਂ। ਫਿਰ ਸਿੱਖਾਂ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਖੋਲ੍ਹ ਕੇ ਦੱਸੋ ਜੋ ਇਹਨਾਂ ਨੇ ਕੀ ਪੁੰਨ ਪਾਪ ਕੀਤੇ ਹਨ ਜੋ ਇਸ ਤਰ੍ਹਾਂ ਨਾਲ ਆਪ ਦੇ ਹਸਤ ਕਮਲਾਂ ਤੇ ਬਿਰਾਜਮਾਨ ਹਨ। ਤਾਂ ਸਾਹਿਬਾਂ ਨੇ ਬਚਨ ਕੀਤਾ, ਭਾਈ ਸਿੱਖੋ ਸੁਣੋ, ਇਹ ਜਿਹੜਾ ਬਾਜ ਹੈ ਇਹ ਗੁਰੂ ਕਾ ਸਿੱਖ ਹੈ ਤੇ ਇਹ ਜਿਹੜਾ ਬਟੇਰ ਹੈ ਇਹ ਮਲਾਹ। ਇੱਕ ਵੇਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਸਿੱਖ ਨੂੰ 5 ਰੁਪਏ ਇੱਕ ਸਿੱਖ ਦੀ ਸ਼ਾਦੀ ਤੇ ਨਿਉਂਦਰਾ ਦੇਣ ਵਾਸਤੇ ਭੇਜਿਆ। ਅੱਗੇ ਮੀਂਹ ਤੇ ਹਨੇਰੀ ਵੱਡੀ ਭਾਰੀ ਛੁੱਟੀ ਤੇ ਰਾਵੀ ਨਦੀ ਰਸਤੇ ਵਿੱਚ ਆ ਗਈ। ਪਾਰ ਜਾਣਾ ਬੜਾ ਔਖਾ ਹੋ ਗਿਆ। ਇਸ ਬਟੇਰੇ ਮਲਾਹ ਨੂੰ ਇਸ ਬਾਜ ਸਿੱਖ ਨੇ ਕਿਹਾ ਕਿ ਮੇਰੇ ਤਾਈਂ ਤੂੰ ਜਿਸ ਤਰ੍ਹਾਂ ਹੋ ਸਕੇ ਛੇਤੀ ਪਾਰ ਕਰ, ਕਿਉਂਕਿ ਕੱਲ੍ਹ ਸਿੱਖ ਦੀ ਪੁੱਤਰੀ ਦੀ ਸ਼ਾਦੀ ਹੈ, ਮੈਂ ਉਸ ਪਰ ਮਹਾਰਾਜ ਜੀ ਦੇ ਵੱਲੋਂ ਰੁਪਏ ਦੇਣੇ ਹਨ, ਮੈਨੂੰ ਬੜੀ ਛੇਤੀ ਹੈ, ਤੂੰ ਪਾਰ ਕਰਾ। ਮਲਾਹ ਬਟੇਰੇ ਨੇ ਇਹ ਕਿਹਾ ਕਿ ਜੇਕਰ ਤੂੰ ਮੈਨੂੰ 1 ਰੁਪਇਆ ਦੇਵੇਂ ਤਾਂ ਮੈਂ ਪਾਰ ਕਰ ਦੇਵਾਂ। ਸਿੱਖ ਨੇ ਬਹੁਤ ਕਿਹਾ ਪਰ ਇਸ ਨੇ ਇੱਕ ਨਾ ਮੰਨੀ। ਓੜਕ ਨੂੰ ਜੋ ਕੁਝ ਸਿੱਖ ਦੇ ਪਾਸ 4 ਟਕੇ ਸੀ ਉਹ ਵੀ ਦੇ ਰਿਹਾ, ਪਰ ਇਸ ਬਟੇਰੇ ਮਲਾਹ ਨੇ ਇਸ ਨੂੰ ਪਾਰ ਨਾ ਕੀਤਾ। ਇੰਨੇ ਨੂੰ ਇੱਕ ਸਰਦਾਰ ਪੁਲਿਸ ਅਫਸਰ ਆਇਆ ਤਾਂ ਇਹ ਬੜੀ ਛੇਤੀ ਨਾਲ ਬੇੜੀ ਤੇ ਚੜ੍ਹ ਕੇ ਉਸ ਨੂੰ ਪਾਰ ਕਰਨ ਲਈ ਬੇੜੀ ਲੈ ਆਇਆ। ਜਾਂ ਬੇੜੀ ਠਿੱਲੀ ਤਾਂ ਬਾਜ ਸਿੱਖ ਬਦੋ ਬਦੀ ਚੜ੍ਹ ਬੈਠਾ ਤੇ ਵਾਹਿਗੁਰੂ ਜੀ ਦਾ ਸ਼ੁਕਰੀਆ ਕਰਨ ਲੱਗਾ। ਪਰ ਬਟੇਰਾ ਮਲਾਹ ਮਨ ਵਿੱਚ ਕਚੀਚੀਆਂ ਖਾਵੇ, ਵਾਹ ਕੋਈ ਨਾ ਜਾਵੇ।
ਜਾਂ ਅੱਧ ਵਿਚਕਾਰ ਦਰਿਆ ਦੇ ਗਏ ਤਾਂ ਮਲਾਹ ਨੇ ਸਮਾਂ ਵਿਚਾਰ ਕੇ ਸਿੱਖ ਨੂੰ ਧੱਕਾ ਦਿੱਤਾ। ਸਿੱਖ ਦਰਿਆ ਵਿੱਚ ਡਿੱਗਾ, ਪਰ ਮਰਦੇ ਮਰਦੇ ਇਹ ਵੀ ਆਖਦਾ ਰਿਹਾ ਕਿ ਹੇ ਪਾਪੀ, ਤੂੰ ਮੇਰੇ ਨਾਲ ਧ੍ਰੋਹ ਕੀਤਾ ਹੈ। ਜੇਕਰ ਮੈਂ ਜਿਉਂਦਾ ਰਿਹਾ ਤਾਂ ਤੇਰੇ ਤਾਈਂ ਕੱਚਾ ਹੀ ਦੰਦੀਆਂ ਨਾਲ ਖਾਵਾਂਗਾ। ਸੋ ਇਸੇ ਹੀ ਵਾਸ਼ਨਾ ਵਿੱਚ ਗੁਰਪੁਰੀ ਨੂੰ ਚਲਿਆ ਗਿਆ ਤੇ ਹੁਣ ਇਸ ਨੇ ਬਾਜ ਦੇਹੀ ਪਾਈ। ਮਲਾਹ ਨੂੰ ਉਸ ਦੇ ਕਰਮਾਂ ਦਾ ਫਲ ਭੁਗਤਾਣ ਵਾਸਤੇ ਬਟੇਰਾ ਰੂਪ ਬਣਾਇਆ ਗਿਆ। ਸੋ ਅਸੀਂ ਇਹਨਾਂ ਦੇ ਜਾਮਨ ਰੂਪ ਹੋ ਕਰਕੇ ਫਲ ਭੁਗਤਾ ਰਹੇ ਹਾਂ। ਇਸ saakhi ਦਾ ਭਾਵ ਇਹ ਹੈ ਸੰਗਤ ਜੀ, ਪੂਰਬਲੇ ਕਰਮ ਕੀਤੇ ਹੋਏ ਕਦੇ ਵੀ ਟਲ ਨਹੀਂ ਸਕਦੇ। ਜੈਸਾ ਕੋਈ ਕਰਦਾ ਹੈ ਵੈਸਾ ਹੀ ਫਲ ਪਾਉਂਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।